ਕਿ ਜਿਹੜਾ ਲੈਂਡ ਪੂਲਿੰਗ ਸਕੀਮਸ ਆਮ ਆਦੀ ਪਾਰਟੀ ਦੀ ਲੀਡਰਸ਼ਿਪ ਲੈ ਕੇ ਆਏ ਸੀ ਜਿਹਦਾ ਮਕਸਦ ਸੀ ਪੰਜਾਬ ਦੇ ਕਿਸਾਨਾਂ ਦੀ ਗਰੀਬਾਂ ਦੀ ਜ਼ਮੀਨਾਂ ਦੇ ਕਬਜ਼ਾ ਕਰਨਾ ਪ੍ਰਮਾਤਮਾ ਦੀ ਆਸ਼ੀਰਵਾਦ ਨਾਲ ਮੇਰ ਨਾਲ ਅਕਾਲੀ ਦਲ ਉਹ ਜੰਗ ਜਿੱਤ ਗਿਆ ਪਰ ਪ੍ਰਮਾਤਮਾ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਇੱਥੇ ਆਏ ਆਂ ਦੂਜੀ ਅਸੀਂ ਇਹ ਸਾਰੇ ਪਾਰਟੀ ਨੇ ਅਰਦਾਸ ਕੀਤੀ ਹੈ ਪ੍ਰਮਾਤਮਾ ਦੇ ਚਰਨਾਂ 'ਚ ਕਿ ਹੜ੍ਹਾਂ ਨਾਲ ਬਹੁਤ ਵੱਡਾ ਨੁਕਸਾਨ ਹੋਇਆ ਪਰਮਾਤਮਾ ਮੇਰ ਕਰਨ ਹੜ ਰੁਕਣ ਤੇ ਆ ਨੁਕਸਾਨ ਘੱਟ ਤੋਂ ਘੱਟ ਹੋਏ ਉਹ ਵੀ ਅਰਦਾਸ ਅਸੀਂ ਪਰਮਾਤਮਾ ਦੇ ਚਰਨਾਂ ਚ ਅੱਜ ਕੀਤੀ ਹੈ ਕਿ ਲੋਕੀ ਪੰਜਾਬ ਦੇ ਬਹੁਤ ਜ਼ਿਆਦਾ ਮੁਸ਼ਕਿਲ ਚ ਹੈ ਬਰਸਾਤਾ ਨਾਲ ਹਵਾਚਲ ਚੋਂ ਬਹੁਤ ਵੱਡੇ ਪੱਧਰ ਤੇ ਪਰ ਪਾਣੀ ਪੰਜਾਬ ਚ ਆ ਗਿਆ ਜਿਹਦਾ ਬਹੁਤ ਵੱਡਾ ਨੁਕਸਾਨ ਪੰਜਾਬ ਨੂੰ ਹੋਇਆ ਹੈ ਆਹ ਜਿਹੜੀ ਹਾਲਾਤ ਬਣੀ ਐ 1 ਜਨਵਰੀ ਤੱਕ ਬਰਸਾਤ ਦੀ ਤਾਂ ਹੈਗੀ ਹੈਗੀ ਪਰ ਸਭ ਤੋਂ ਵੱਡੀ ਜਨਵਰੀ ਨਲਾਕੀ ਪੰਜਾਬ ਸਰਕਾਰ ਦੀ ਹਰ ਸਾਲ ਜਦੋਂ ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ 4 ਮਹੀਨੇ ਪਹਿਲੇ ਸਾਰੇ ਬੰਦਾਂ ਦਾ ਜਾਇਜ਼ਾ ਲੈਤਾ ਜਾਂਦਾ ਸੀ ਫੰਡ ਰੀਲੀਜ਼ ਕੀਤੇ ਜਾਂਦੇ ਸੀ ਸਾਰੇ ਬੰਦ ਪੱਕੇ ਕੀਤੇ ਜਾਂਦੇ ਸੀ ਤੇ ਦਰਿਆ ਡੂੰਘੇ ਕੀਤੇ ਜਾਂਦੇ ਸੀ ਪਰ ਜਿਦੋਂ ਦੀ ਝਾੜੂ ਵਾਲੀ ਸਰਕਾਰ ਆਈ ਹੈ ਭਗਵੰਤਬਾਹਣ ਇੱਕ ਵਾਰ ਵੀ 4 ਸਾਲਾਂ ਚ ਬਰਸਾਤਾਂ ਤੋਂ ਪਹਿਲੇ ਨਾ ਕੋਈ ਮੀਟਿੰਗ ਹੋਈ ਹੈ ਤੇ ਨਾ ਕੋਈ ਫੰਡ ਗਿਆ ਨਾ ਸਪਾਈ ਹੋਇਆ ਨਾ ਬੰਦ ਪੱਕੇ ਕੀਤੇ ਗਏ ਆ ਆਈ ਕਾਰਨ ਹੈ ਕਿ ਜਿਹੜਾ ਦਰਿਆਵਾਂ ਦਾ ਜਿਹੜਾ ਬੇਸੀ ਸਿਲਟ ਪਾ ਕੇ ਇੰਨਾ ਉੱਚਾ ਹੋ ਗਿਆ ਕਿ ਬੰਦ ਦੀ ਸਿਰਤ ਘਟ ਗਈ ਤੇ ਜਿਸ ਕਰਕੇ ਆ ਐਡਾ ਵੱਡਾ ਨੁਕਸਾਨ ਆ ਸਭ ਵੱਡਾ ਸਭ ਤੋਂ ਵੱਡਾ ਜੰਗਰ ਆ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਆਸਾਨ ਗੱਲ ਹੈ ਅਕਾਲੀ ਦਾ ਨਜ਼ਰੀ ਨਹੀਂ ਆ ਰਿਹਾ ਮੈਂ ਇੱਕ ਦੂਜੀ ਗੱਲ ਕਰਨਾ ਚਾਹਣਾ ਹੈ ਦੇਖੋ ਮੈਂ ਦੇਸ਼ ਦੀ ਸਰਕਾਰ ਨੂੰ ਦੱਸਣਾ ਚਾਹਣਾ ਹੈ ਜਦੋਂ ਪਾਣੀ ਲੈਣਾ ਹੋਏ ਪੰਜਾਬ ਦਾ ਉਦੋਂ ਤੁਸੀਂ ਸੀਆਰਪੀ ਡੈਮਾਂ ਤੇ ਲਾ ਦਿੰਦੇ ਹੋ ਕਿ ਹਰਿਆਣੇ ਨੂੰ ਦੋ ਪਾਣੀ ਤੇ ਜਦੋਂ ਪੰਜਾਬ ਡੁੱਬਦਾ ਹੋਏ ਉਦੋਂ ਕੌਣ ਖੜਾ ਸਾਡੇ ਨਾਲ ਪੰਜਾਬ ਕੋਈ ਸੈਂਟਰ ਸਰਕਾਰ ਤੋਂ ਕੋਈ ਨਹੀਂ ਆਇਆ ਸੂਬੇ ਦੀ ਸਰਕਾਰ ਤਨੋਂ ਆਇਆ ਦੁੱਖ ਦੀ ਗੱਲ ਹੈ ਹਰਿਆਣੇ ਦੇ ਮੁੱਖ ਮੰਤਰੀ Rajasthan ਦੇ ਮੁੱਖ ਮੰਤਰੀ ਕਿਸੇ ਨੇ ਦੁੱਖ ਦਾ ਪ੍ਰਗਟਾਵਾ ਹੀ ਨਹੀਂ ਕੀਤਾ ਇਹ ਤੋਂ ਮਾੜੀ ਗੱਲ ਕੀ ਹੈ ਜੇ ਅਸੀਂ ਜਿਹੜਾ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਮੁਲਖ ਵਿੱਚ ਜਿਹੜੇ ਸੂਬੇ ਵਿੱਚੋਂ ਦਰਿਆਣ ਚੱਪਦੇ ਐ ਉਹ ਪਾਣੀ ਉਸ ਸੂਬੇ ਦਾ ਹੈ ਕਿਉਂਕਿ ਨੁਕਸਾਨ ਵੀ ਉਸ ਸੂਬੇ ਨੂੰ ਹੁੰਦਾ ਹੈ ਪਰ ਕੱਲਾ ਪੰਜਾਬ ਹੈ ਜਿੱਥੇ ਪੰਜਾਬ ਦਾ ਜਿੰਨੇ ਦਰਿਆਵਾਂ ਦਾ ਪਾਣੀ ਹੈ ਅੱਗਾ ਕਾਂਗਰਸ ਨੇ Rajasthan ਦੇ ਦਾ ਬਾਕੀ ਅੱਧਾ ਤੋਂ ਅੱਧਾ ਹਰਿਆਣੇ ਨੂੰ ਦੇਤਾ ਤੇ ਹੁਣ ਦੇਖੋ ਕਿੰਨੇ ਲੋਕਾਂ ਦੀਆਂ ਮੌਤਾਂ ਹੋ ਗਈਆਂ ਜਾਨਵਰਾਂ ਦੀਆਂ ਮੌਤਾਂ ਹੋ ਗਈਆਂ ਕੋਈ ਭਾਂ ਫੜ ਨਹੀਂ ਆਇਆ ਇਕੱਲੇ ਵਿਚਾਰੇ ਕਿਸਾਨ ਗਰੀਬ ਲੱਗੇ ਆ ਉਹ ਆਪਣੇ ਕੋਲੋਂ ਜਿਹੜੀ ਵੱਡੀ ਦੁੱਖ ਦੀ ਹੋਰ ਵੀ ਗੱਲ ਹੈ ਦੇਖੋ ਬੰਦ ਰੋਕਣ ਵਾਸਤੇ ਸਟਰੈਂਥਨ ਕਰਨ ਵਾਸਤੇ ਲੋਕਾਂ ਨੇ ਕਿਸਾਨਾਂ ਨੇ ਗਰੀਬਾਂ ਨੇ 1 ਕਿੱਲੇ ਮਗਰ 1000 ਰੁਪਏ ਇਕੱਠਾ ਕਰਕੇ ਉਹ ਆਪ ਕਰ ਰਿਹਾ ਹੈ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹਣਾ ਹੈ ਤੇਰੇ ਹੈਲੀਕਾਪਟਰ ਦਾ ਅਸੀਂ 4 ਪੁਣਾ ਡਰਾਮਾ ਕਰਨਾ ਛੱਡ ਦੇ ਆਈ ਥੋੜੀ ਸੋਚ ਹੈ ਭਗਵੰਤ ਮਾਨ ਨੂੰ ਇੰਨਾ ਹੀ ਨਹੀਂ ਪਤਾ ਇੱਥੇ ਹੈਲੀਕਾਪਟਰ ਦੀ ਲੋੜ ਨਹੀਂ ਕਿਸਾਨਾਂ ਨੂੰ ਗਰੀਬਾਂ ਨੂੰ ਉਸ ਇਲਾਕੇ ਦੇ ਲੋਕਾਂ ਨੂੰ ਡੀਜ਼ਲ ਦੀ ਲੋੜ ਹੈ ਉਥੇ ਜਸੀਬੀ ਦੀ ਲੋੜ ਹੈ ਟਰੈਕਟਰਾਂ ਦੀ ਲੋੜ ਹੈ ਟਰਾਲੀਆਂ ਦੀ ਲੋੜ ਹੈ ਬੈਗ ਦੀ ਲੋੜ ਹੈ ਮਿੱਟੀ ਪੌਂ ਕੇ ਬੰਦ ਬਣਾਉਣ ਦੀ ਲੋੜ ਹੈ ਹੈਲੀਕਾਪਟਰ ਤੇ ਦੋ ਪੈਕੇਟ ਸਿੱਟਣ ਦੇ ਵਾਸਤੇ ਮੁੱਖ ਮੰਤਰੀ ਨੇ ਟਿੱchnਾ ਕੀਤੀਆਂ ਮੈਂ ਕਹਿੰਦਾ ਬੜੀ ਅਫਸੋਸ ਦੀ ਗੱਲ ਹੈ ਆ ਸਹੀ ਮੈਨੇ ਤੇ ਦਿਮਾਗੀ ਹਾਲਤ ਮੁੱਖ ਮੰਤਰੀ ਦੀ ਪਤਾ ਲੱਗਦੀ ਹੈ ਕਿ ਕਿਸ ਸੋਚ ਦਾ ਮੁੱਖ ਮੰਤਰੀਆਂ ਨੂੰ ਆਏ ਨਹੀਂ ਪਤਾ ਕਿ ਲੋਕਾਂ ਨੂੰ ਕਿਹਦੀ ਲੋੜ ਹੈ ਮੈਂ ਹੁਣ ਵੀ ਕਹਿੰਦਾ ਮੁੱਖ ਮੰਤਰੀ ਨੂੰ ਕਿ ਸਾਰਾ ਕੰਮ ਛੱਡ ਕੇ ਸਾਰੇ ਮਹਿਕਮਿਆਂ ਦੀ ਡਿਊਟੀ ਪੰਜਾਬ ਪੁਲਿਸ ਦੀ ਡਿਊਟੀ ਲਾ ਕੇ ਸਾਰੇ ਜਿੰਨੇ ਬੰਦ ਐ ਉਹਨਾਂ ਨੂੰ ਭਰਨ ਦੀ ਕੋਸ਼ਿਸ਼ ਕਰੋ ਤੇ ਪਿੰਡਾਂ ਦੇ ਲੋਕਾਂ ਨੂੰ ਕੱਢੋ ਇੱਥੇ ਬਿਮਾਰੀ ਫੈਲ ਰਹੀ ਐ ਜਾਨਵਰ ਮਰ ਗਏ ਐ ਤੇ ਨਾਲੇ ਮੈਂ ਇੱਕ ਕਾਲੀ ਦਲ ਤਰਫੋਂ ਮੈਂ ਚੇਤਾਵਨੀ ਵੀ ਦੇਣਾ ਚਾਹਣਾ ਐ ਇਹ ਸਰਕਾਰ ਨੇ ਮੁਆਵਜ਼ਾ ਨਾ ਦਿੱਤਾ ਕਿਸਾਨਾਂ ਨੂੰ ਗਰੀਬ ਨੂੰ ਪਸ਼ੂਆਂ ਦਾ ਮੁਆਵਜ਼ਾ ਦੇ ਲੈ ਕੇ ਜੋ ਜੋ ਵਾਦੇ ਕੀਤੇ ਨਾ ਕੀਤੇ ਇੱਕ ਮਹੀਨੇ ਬਾਅਦ ਫਿਰ ਅਸੀਂ ਮੀਟਿੰਗ ਕਰਕੇ ਅਗਲਾ ਐਕਸ਼ਨ ਪਲਾਨ ਸੋਚਾਂਗੇ ਕਿ ਸਰਕਾਰ ਨੂੰ ਜਿਵੇਂ ਲੈਂਡ ਪੂਲਿੰਗ ਇਹਨਾਂ ਝੁਕਣਾ ਪਿਆ ਪੰਜਾਬ ਦੇ ਲੋਕਾਂ ਸਾਹਮਣੇ ਝੁਕਾਵਾਂਗੇ ਤੇ ਸਾਰਾ ਪੈਸਾ ਕੰਪਨਸੇਸ਼ਨ ਜਿੰਨਾ ਤੇ ਨਹੀਂ ਦਿੰਦੇ ਉਹ ਇੱਕ ਪਲਾਨ ਬਣਾਵਾਂਗੇ ਥੈਂਕ ਯੂ ਜਾਨਸੀ ਬਾਗ ਦੀ ਜਾਂਚ ਕਿਸ ਨੇ ਹੋ ਗਈ ਦੀ ਹੈ ਇਹ ਪ੍ਰਬੰਧ ਕਹਿਣਾ ਹਾਂਜੀ ਕਿਹੜੇ ਪ੍ਰਬੰਧ ਕਹਿਣਾ ਹੋਣਾ ਜਿਹਦੇ ਵੀ ਨਹੀਂ ਕੀਤਾ ਗਿਆ ਬੰਦ ਸੀ ਲੱਗੀ ਹੈ ਨਾ